ਫਾਜ਼ਿਲਕਾ ਦੇ ਸਲੇਮਸ਼ਾਹ ਫਾਟਕ ਦੇ ਨੇੜੇ ਜਾ ਰਹੇ ਇੱਕ ਨੌਜਵਾਨ ਤੋਂ ਮੋਬਾਈਲ ਖੋ ਕੇ ਫਰਾਰ ਹੋ ਗਏ ਮੋਟਰਸਾਈਕਲ ਸਵਾਰ। ਨੌਜਵਾਨ ਵੱਲੋਂ ਕੀਤੀ ਜਾ ਰਹੀ ਹੈ ਮੋਬਾਈਲ ਦੀ ਭਾਲ। ਫਾਜ਼ਿਲਕਾ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਚਲਦਿਆਂ ਅੱਜ ਇੱਕ ਤਾਜ਼ੀ ਵਾਰਦਾਤ ਫਾਜ਼ਿਲਕਾ ਦੇ ਸਲੇਮਸ਼ਾਹ ਫਾਟਕ ਦੇ ਨੇੜੇ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਪੈਦਲ ਜਾ ਰਿਹਾ ਸੀ ਤੇ ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ ਸੀ, ਤਾਂ ਪਿੱਛੋਂ ਮੋਟਰਸਾਈਕਲ ਸਵਾਰ ਆਏ, ਜਿਨ੍ਹਾਂ ਵੱਲੋਂ ਮੋਬਾਈਲ ਖੋਹ ਲਿਆ ਗਿਆ ਅਤੇ ਫਰਾਰ ਹੋ ਗਏ। ਜਿਸ ਤੋਂ ਬਾਅਦ ਸਰਾਫਾ ਬਾਜ਼ਾਰ ਦੇ ਵਿੱਚ ਆਏ ਇਸ ਨੌਜਵਾਨ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
का क्या बात हुई है अभी ये बता रहे थे आप?
अनमोल। अरे, मैं रास्ते में जा रहा था, मेरा फ़ोन छीन लिया। हाँ जी।
कहाँ पर जा रहे थे?
ये फाटक है, उस तरफ मेरा खींच लिया फ़ोन बाबू जी।
हम्म। कितने टाइम पहले?
ए, दो बजे।
दो बजे खींचे।
हाँ जी।
आ, आपने आदमी की कोई पहचान की?
आदमी ने चेहरा दिखाया नहीं, आगे फ़ोन छोड़ लिया, चला गया सामने।
किस पे थे वो लोग?
बाइक पे।
उसका बाइक का नंबर नंबर कोई याद हो आपको?
नंबर इतनी स्पीड में चले गए बाबूजी, तो नंबर याद ही नहीं।
देखा हो? कौन से कलर का मोटरसाइकिल था?
ब्लैक।
ब्लैक कलर का मोटर।
हाँ जी।
अच्छा, कैसे थे वो लोग?
मुंह पे साफा बांधे थे।
साफा बांधा हुआ था मुंह पे। आप क्या काम करते हो?
हम बेकरी में करते हैं, बर्गर वर्गर कुलचा उलचा बनाते हैं जी। हाँ जी।
क्या क्या कहना चाहोगे अब आप?
हमारा फोन चला गया, मिल जाए। गरीब आदमी हूँ सर, गरीब आदमी हूँ सर, मेरा फोन मिल जाए। मैं तो पैसे इकट्ठे करके मोबाइल लिया, चला गया मेरा मोबाइल। बारह साढ़े बारह हजार का था मोबाइल।
कंपनी का फोन था?
कोको।
है?
Coco.
Oppo?
Coco coco.
Coco company का था। ਕੀ ਕਹਿਣਾ ਚਾਹੋਗੇ ਚੋਰੀ ਦੀ ਵਾਰਦਾਤ ਨੂੰ ਲੈ ਕੇ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਵਿਚਾਰਾ ਗਰੀਬ ਆਦਮੀ ਏ, ਬੇਕਰੀ ਤੇ ਨੌਕਰੀ ਕਰਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦਾ ਹੈ, ਵਿਚਾਰੇ ਗਰੀਬ ਬੰਦੇ ਦਾ ਫੋਨ ਖੋ ਕੇ ਲੈ ਗਏ। ਇਹਨੇ ਮੈਨੂੰ ਆ ਕੇ ਦੱਸਿਆ, ਬਾਈ ਮੇਰਾ ਫੋਨ ਖੋ ਕੇ ਲੈ ਗਏ। ਮੈਂ ਕਿਹਾ ਇਹ ਬੜਾ ਮਾੜਾ ਕੰਮ ਹੋਇਆ। ਇਹ ਕਹਿੰਦਾ ਮੇਰੇ ਘਰੋਂ ਫੋਨ ਆ ਗਿਆ, ਮੈਂ ਮਤਲਬ ਫੋਨ ਤੇ ਗੱਲ ਕਰਦਾ ਪਿਆ ਸੀ, ਫਿਰ ਰਸਤੇ 'ਚ ਝਪਟਾ ਮਾਰ ਕੇ ਦੋ ਬੰਦੇ ਆਏ ਬਾਈਕ ਤੇ, ਕਾਲੇ ਰੰਗ ਦਾ ਕਹਿੰਦਾ ਬਾਈਕ ਸੀ, ਚੁੱਕ ਕੇ ਲੈ ਗਏ, ਮੋ- ਆਹ, ਮੋਬਾਈਲ ਖੋ ਕੇ ਲੈ ਗਏ।
ਕੀ ਤੁਹਾਡੇ ਕੋਲੇ ਰੋਜ਼ ਆਉਂਦਾ ਸਮਾਨ ਸਮੂਨ ਲੈਣ ਵਾਸਤੇ?
ਇਹ ਸਮਾਨ ਨੂੰ ਰੋਜ਼ ਲੈ ਕੇ ਆਂਦਾ ਜੀ, ਅਸ- ਨਾਲ ਹੀ ਗਲੀ 'ਚ ਬੇਕਰੀ ਦਾ ਕੰਮ ਕਰਦਾ ਹੈ।
ਜਾਣਦਾ ਤੁਹਾਨੂੰ?
ਇਹ ਸਪਲਾਈ ਦੇਣ ਨੂੰ ਜਾਂਦਾ ਹੈ ਜੀ, ਮਤਲਬ ਸਾਈਕਲ ਤੇ ਸਪਲਾਈ ਕਰਨ ਮਤਲਬ ਦੇਣ ਨੂੰ ਜਾਂਦਾ ਲੋਕਾਂ ਦਾ ਮਾਲ। ਰਸਤੇ 'ਚ ਆਪਣੇ ਫਾਟਕ ਦੇ ਕੋਲ ਦੇਣ ਗਿਆ ਕਿਸੇ ਦਾ ਮਾਲ, ਉਹਦੇ ਰਸਤੇ 'ਚ ਖੋ ਕੇ ਲੈ ਗਏ ਜੀ ਸਰ।